ਬੀਤੇ ਦਿਨੀ ਪਿੰਡ ਲੰਮੇ ਤੋਂ ATM ਲੁੱਟਣ ਵਾਲੇ ਗਿਰੋਹ ਦੇ 4 ਮੈਂਬਰਾਂ ਨੂੰ ਜਗਰਾਉਂ ਪੁਲਿਸ ਨੇ ਕਾਬੂ ਕਰ ਲਿਆ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵੱਲੋਂ ATM ਲੁੱਟਿਆ ਗਿਆ ਸੀ। ਸੋ ਇਸੇ ਮਾਮਲੇ ਦੇ ਵਿੱਚ ਪਹਿਲਾਂ ਦੋ ਔਰਤਾਂ ਵੀ ਕਾਬੂ ਕੀਤੀਆਂ ਗਈਆਂ ਸਨ। ਸੋ ਇਸ ਮੌਕੇ ਤੇ ਐਸਐਸਪੀ ਜਗਰਾਉਂ ਨਵਨੀਤ ਸਿੰਘ ਬੈਂਸ ਨੇ ਦੱਸਿਆ ਕਿ ਕਾਬੂ ਕੀਤੇ ਗਏ ਇਹਨਾਂ ਚਾਰਾਂ ਨੇ ATM ਦੇ ਵਿੱਚੋਂ 17 ਲੱਖ ਰੁਪਏ ਆਪਣੀ ਐਸ਼ ਪ੍ਰਸਤੀ ਲਈ ਚੋਰੀ ਕੀਤੇ ਸਨ ਤੇ ਚੋਰੀ ਕਰਨ ਤੋਂ ਬਾਅਦ ਇਹ ਕਾਬੂ ਕੀਤੀਆਂ ਗਈਆਂ ਦੋਵੇਂ ਔਰਤਾਂ ਕੋਲ ਰੁਕੇ ਸਨ ਅਤੇ 2 ਦਿਨ ਉਹਨਾਂ ਦੇ ਕੋਲ ਰੁਕ ਕੇ ਆਪਣੇ ਆਪ ਹਿਮਾਚਲ ਘੁੰਮਣ ਚਲੇ ਗਏ। ਸੋ ਪੁਲਿਸ ਨੇ ਪਹਿਲਾਂ ਇਹਨਾਂ ਦੋਵੇਂ ਔਰਤਾਂ ਨੂੰ ਕਾਬੂ ਕੀਤਾ ਤੇ ਹੁਣ ਇਹਨਾਂ ਚਾਰਾਂ ਨੂੰ ਕਾਬੂ ਕਰਕੇ 6 ਲੱਖ ਰੁਪਏ ਵੀ ਬਰਾਮਦ ਕਰ ਲਏ ਨੇ ਤੇ ਬਾਕੀ ਦੀ ਰਕਮ ਵੀ ਜਲਦ ਹੀ ਬਰਾਮਦ ਕਰ ਲਈ ਜਾਵੇਗੀ।
ਰਿਕਵਰੀ ਹੋਈ ਹੈ ਜੀ।
ਜੀ, ਮਿਤੀ 18/9/2024 ਨੂੰ SHO Hathur ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਉਹਨਾਂ ਦੇ ਏਰੀਆ ਦੇ ਵਿੱਚ ਪੈਂਦੇ ਪਿੰਡ ਲੰਮੇ ਦੇ ਇੱਕ PNB bank ਦੀ ਬ੍ਰਾਂਚ ਦੇ ਵਿੱਚ ATM ਦੀ ਕੱਟ ਕਰਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹਦੇ ਵਿੱਚ ਫਿਰ ਇਸ ਦੇ ਰਿਗਾਰਡਿੰਗ FIR number 75 dated 18/9/2024 under section 331(4), 305 BNS register ਕੀਤੀ ਗਈ ਤੇ ਇਸ ਦੀ ਜਿਹੜੀ ਤਫਤੀਸ਼ ਹੈਗੀ ਹੈ ਉਹ ਸਟਾਰਟ ਕੀਤੀ ਗਈ। ਤਫਤੀਸ਼ SHO Hathur ਤੇ CIA incharge ਵੱਲੋਂ ਮੁਕੰਮਲ ਕੀਤੀ ਗਈ। ਇਹਦੇ ਵਿੱਚ ਹੁਣ 6 ਵਿਅਕਤੀ ਜਿਹੜੇ ਹੈਗੇ ਆ ਇਸ ਮੁਕੱਦਮੇ ਦੇ ਵਿੱਚ ਨੋਮੀਨੇਟ ਕਰਕੇ ਅਰੈਸਟ ਕਰ ਲਏ ਗਏ ਹਨ। ਇਹਨਾਂ ਵਿਅਕਤੀਆਂ ਦੇ ਨਾਂ ਹਨ ਹਰਵਿੰਦਰ ਸਿੰਘ ਵਾਸੀ ਸਰਾਭਾ, ਸੰਦੀਪ ਸਿੰਘ ਵਾਸੀ ਸਰਾਭਾ, ਮਨਪ੍ਰੀਤ ਸਿੰਘ ਵਾਸੀ ਮੋਗਾ, ਰਾਜਵਿੰਦਰ ਸਿੰਘ ਵਾਸੀ ਬੁਲਵਾਣਾ ਜ਼ਿਲ੍ਹਾ ਬਠਿੰਡਾ ਤੇ ਦੋ ਲੇਡੀਜ਼ ਹੈਗੀਆਂ ਜੀ, ਹਰਪ੍ਰੀਤ ਕੌਰ ਅਤੇ ਵੀਰਪਾਲ ਕੌਰ। ਜਿਹੜਾ ਰਾਜਵਿੰਦਰ ਸਿੰਘ ਹੈਗਾ ਉਹਦੇ ਤੇ ਪਹਿਲੇ 9 ਮੁਕੱਦਮੇ ਦਰਜ ਹਨ ਚੋਰੀ ਦੇ ਤੇ ਹੋਰ ਸੈਕਸ਼ਨਸ ਦੇ ਵਿੱਚ। ਇਸ ਮੁਕੱਦਮੇ ਦੇ ਵਿੱਚ ਅਜੇ ਤੱਕ ਇੱਕ ਬੁਲੇਟ ਮੋਟਰਸਾਈਕਲ ਨੰਬਰ PB 10 JL 5403, ਇੱਕ ਐਕਟਿਵਾ, ਦੋ ਗੈਸ ਸਿਲੰਡਰ ਤੇ 6 ਲੱਖ ਰੁਪਏ ਜਿਹੜੇ ਹੈਗੇ ਉਹ ਬਰਾਮਦ ਕੀਤੇ ਗਏ।
ਜੀ ਸਰ, ਜਿਹੜੀ ਬਾਕੀ ਰਿਕਵਰੀ ਹੈ ਜੀ?
ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਦੱਸਿਆ ਇਹਨਾਂ ਨੂੰ ਕੁਛ ਕਿਸ ਮੋਟਿਵ ਨਾਲ ਇਹਨਾਂ ਨੇ ਕੀਤਾ ਸੀਗਾ?
ਚੋਰੀ ਕਰਨ ਦਾ ਹੀ ਕੀਤਾ ਸੀ।
ਜਾਂ ਮਤਲਬ ਇਸ ਤੋਂ ਇਲਾਵਾ ਪਹਿਲਾਂ ਵੀ ਇਹਨਾਂ ਨੇ ਇਦਾਂ ਦੀਆਂ ਕੁਝ ਚੋਰੀਆਂ ਕੀਤੀਆਂ ਜਾਂ ਮਤਲਬ ਕਿਵੇਂ?
ਨਹੀਂ, ਇਹਦੇ ਵਿੱਚ ਤਾਂ ਜਿਸ ਤਰ੍ਹਾਂ ਦੱਸਿਆ ਗਿਆ ਇੱਕ ਦੋਸ਼ੀ ਹੈਗਾ ਰਾਜਵਿੰਦਰ ਸਿੰਘ, ਉਹਦੇ ਤੇ ਪਹਿਲੇ 9 ਚੋਰੀ ਦੇ ਮੁਕੱਦਮੇ ਦਰਜ।
ਜੀ।
ਸਰ, ਵਾਰਦਾਤ ਤੋਂ ਬਾਅਦ ਕਿੱਥੇ?
ਇਨਵੈਸਟੀਗੇਸ਼ਨ ਚੱਲ।